ਮਾਰੂ ਮਹੱਲਾ ਤੀਜਾ। ਸੱਚੈ ਸੱਚਾ ਤਖਤ ਰਚਾਇਆ।
ਸੱਚੇ ਅਕਾਲ ਪੁਰਖ ਵਾਹਿਗੁਰੂ ਨੇ ਸੱਚਾ ਇਹ ਸੰਸਾਰ ਦੇ ਅੰਦਰ ਸਾਧ ਸੰਗਤ ਰੂਪੀ ਤਖਤ ਰਚਾਉਣਾ ਕੀਤਾ ਹੈ।
ਨਿਜ ਘਰ ਵਸਿਆ ਤਿੱਥੈ ਮੋਹ ਨਾ ਮਾਇਆ।
ਸੱਚੇ ਪਰਮੇਸ਼ਰ ਨੇ ਸੱਚਾ ਤਖਤ ਤੁਰੀਆ ਪਦ ਰੂਪ ਰਚਾਇਆ ਹੈ। ਸੱਚੇ ਪਰਮੇਸ਼ਰ ਨੇ ਸੱਚਾ ਤਖਤ ਸਰੂਪ ਰੂਪੀ ਰਚਾਇਆ ਹੈ।
ਨਿਜ ਘਰ ਵਸਿਆ ਤਿੱਥੈ ਮੋਹ ਨਾ ਮਾਇਆ।
ਆਪ ਦੇ ਸਰੂਪ ਰੂਪੀ ਘਰ ਚ ਮਹਾਰਾਜ ਸਾਹਿਬ ਵਸ ਰਿਹਾ ਹੈ। ਉਸ ਥਾਂ 'ਚ ਨਾ ਮੋਹ ਹੈ ਕਿਸੇ ਪਦਾਰਥ ਦਾ, ਨਾ ਮਾਇਆ ਆਦਿਕ ਹੈ।
ਸਦ ਹੀ ਸਾਚ ਵਸਿਆ ਘਟ ਅੰਤਰ।
ਜਿਨ੍ਹਾਂ ਗੁਰਸਿੱਖਾਂ ਦੇ ਹਿਰਦੇ 'ਚ ਸਦਾ ਵਾਸਤੇ ਸੱਚਾ ਵਸ ਗਿਆ ਹੈ,
ਗੁਰਮੁਖ ਕਰਨੀ ਸਾਰੀ ਹੇ।
ਉਹਨਾਂ ਗੁਰਮੁਖਾਂ ਦੀ ਕਮਾਈ ਸਾਰੀ ਸ੍ਰੇਸ਼ਟ ਹੈ, ਸਾਰੀ ਪੂਰੀ ਕਮਾਈ ਹੈ, ਬਾਕੀ ਅਧੂਰੀ ਕਮਾਈ ਵਾਲੇ ਹਨ।
ਸੱਚਾ ਸੌਦਾ ਸੱਚ ਵਾਪਾਰਾ।
ਜਿਹੜੇ ਸੱਚੇ ਨਾਮ ਦਾ ਸੌਦਾ ਕਰਦੇ ਹਨ, ਗੁਰਾਂ ਦੇ ਪਾਸੋਂ ਤਨ ਮਨ ਧਨ ਦੇ ਕੇ ਨਾਮ ਪ੍ਰਾਪਤ ਕਰਦੇ ਹੈ, ਉਹ ਅੱਗੇ ਸੱਚੇ ਦਾ ਜਿਹੜਾ ਉਪਦੇਸ਼ ਦੇਣਾ, ਆਪ ਜਪਣਾ ਤੇ ਜਪਾਉਣਾ, ਇਹ ਸੱਚਾ ਵਪਾਰ ਕਰਦੇ ਹਨ।
ਨਾ ਤਿੱਥੈ ਭਰਮ ਨਾ ਦੂਜਾ ਪਸਾਰਾ।
ਉਸ ਹਿਰਦੇ 'ਚ ਭਰਮ ਨਹੀਂ ਹੈ, ਤੇ ਜਿੱਥੇ ਭਰਮ ਹੈ ਉੱਥੇ ਹੀ ਦੂਜਾ ਪੁਣਾ ਹੈ। ਨਾ ਉਹਨਾਂ ਦੇ ਹਿਰਦੇ 'ਚ ਭਰਮ ਹੈ, ਨਾ ਦੂਜਾ ਪਸਾਰਾ ਜਿਹੜਾ ਸੰਸਾਰ ਦਾ ਮਾਇਆ ਕਰਕੇ ਪ੍ਰਤੀਤ ਹੋ ਰਿਹਾ, ਇਹ ਵੀ ਪਸਾਰਾ ਨਹੀਂ ਦੂਜਾ। ਜਿਵੇਂ ਸਾਹਿਬ ਕਬੀਰ ਨੂੰ ਪੁੱਛਿਆ ਸੀ ਕਿਸੇ ਕਾਜੀ ਨੇ ਕਿ ਇਹ ਜਿਹੜਾ ਸੰਸਾਰ ਹੈ ਇਹ ਦੂਜਾ ਹੈ ਪਰਮੇਸ਼ਰ ਤੋਂ ਬਿਨਾਂ, ਤੁਸੀਂ ਕਹਿੰਦੇ ਹੋ ਅਲਾਹ ਪਾਕਮ ਪਾਕ ਐਸਾ ਕਰੋ ਜੇ ਦੂਸਰ ਹੋਏ, ਇਹ ਦੂਜਾ ਸੰਸਾਰ ਜੋ ਹੈ, ਸਾਹਿਬ ਕਬੀਰ ਜੀ ਨੇ ਕਿਹਾ ਦੂਜਾ ਸੰਸਾਰ ਨਹੀਂ ਹੈ ਉਸਦਾ ਅੱਲਾ,
ਨਾ ਤਿੱਥੈ ਭਰਮ,
ਦੂਸਰਾ ਇਹ ਸੰਸਾਰ ਨਹੀਂ ਹੈ। ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਜਿਸ ਪ੍ਰਕਾਰ ਕਿਸੇ ਪੁਰਖ ਦਾ ਕੰਮ ਹੁੰਦਾ ਖੇਤੀ ਕਰਨੀ, ਬਾੜੀ ਕਰਨੀ, ਐਵੇਂ ਇਹ ਸੰਸਾਰ ਉਹਦਾ ਕੰਮ ਹੋਏ ਕਿ ਜਿਵੇਂ ਖੇਤੀ ਕਿਸਾਨ ਕਿਸਾਨੀ ਕਰਦੇ ਹੈ, ਇਸ ਨੂੰ ਆਪ ਹੀ ਕਰਦਾ, ਆਪ ਹੀ ਸਾਰਿਆਂ ਦੀ ਜਾਣਦਾ ਹੈ, ਹੀ ਕੋਈ ਪਰਮੇਸ਼ਰ, ਉਸ ਤੋਂ ਬਿਨਾਂ ਹੋਰ ਕੋਈ ਦੂਜਾ ਨਹੀਂ।
ਨਾ ਤਿੱਥੈ ਭਰਮ ਨਾ ਦੂਜਾ ਪਸਾਰਾ।
ਇਸ ਪ੍ਰਕਾਰ ਉਹਨਾਂ ਦੇ ਹਿਰਦੇ 'ਚ ਭਰਮ ਨਹੀਂ ਫੇਰ ਪੈਂਦਾ, ਨਾ ਦੂਜਾ ਪ੍ਰਤੀਤ ਹੁੰਦਾ, ਪਸਾਰਾ ਜਿਤਨਾ ਹੈ।
ਸੱਚਾ ਧਨ ਖੱਟਿਆ ਕਦੇ ਤੋਟ ਨਾ ਆਵੈ।
ਜਿਨ੍ਹਾਂ ਨੇ ਸੱਚਾ ਨਾਮ ਰੂਪੀ ਧਨ ਖੱਟ ਲਿਆ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਕਦੇ ਟੋਟਾ ਘਾਟਾ ਨਹੀਂ ਆਉਂਦਾ ਹੈ।
ਬੂਝੈ ਕੋ ਵਿਚਾਰੀ ਹੇ।
ਇਸ ਦੇ ਤਾਈਂ ਕੋਈ ਕੋਈ ਵਿਚਾਰਵਾਨ ਜੋ ਤਤਵੇਤਾ ਹੈ ਉਹ ਬੁੱਝਦਾ ਹੈ। ਇਸ ਪ੍ਰਕਾਰ ਭਾਈ ਕੋਈ ਬੁੱਝੇ ਪੁੱਛ ਕੇ ਗੁਰਾਂ ਦੇ ਪਾਸੋਂ ਇਸ ਵਿਚਾਰ ਨੂੰ ਵਿਚਾਰਨਾ ਕਰ ਲਵੇ ਭਾਵੇਂ।
ਸੱਚੈ ਲਾਏ ਸੇ ਜਨ ਲਾਗੇ।
ਜਿਹੜੇ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਨਾਮ 'ਚ ਸੱਚੇ 'ਚ ਲਾਏ ਹੈ, ਸਤਿਨਾਮ ਤੇਰਾ ਪਰਾ ਪੂਰਬਲਾ, ਉਹ ਸੱਚੇ ਨਾਮ 'ਚ ਲੱਗੇ ਹਨ।
ਅੰਤਰ ਸ਼ਬਦ ਮਸਤਕ ਵਡ ਭਾਗੇ।
ਜਿਨ੍ਹਾਂ ਦੇ ਹਿਰਦੇ 'ਚ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਸ਼ਬਦ ਵਸ ਗਿਆ, ਅਜਪਾ ਜਾਪ ਨਾ ਵੀਸਰੇ, ਉਹ ਸੇ ਵੱਡਿਆਂ ਭਾਗਾਂ ਵਾਲੇ ਹਨ, ਨਿਸ਼ਕਾਮ ਕਰਮਾਂ ਵਾਲੇ ਹਨ ਪੁਰਖ।
ਸੱਚੈ ਸ਼ਬਦ ਸਦਾ ਗੁਣ ਗਾਵਹਿ।
ਸੱਚੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਸਦਾ ਵਾਹਿਗੁਰੂ ਦੇ ਗੁਣਾਂ ਨੂੰ ਉਹ ਗਾਉਂਦੇ ਰਹਿੰਦੇ ਹਨ।
ਸ਼ਬਦ ਰਤੇ ਵਿਚਾਰੀ ਹੇ।
ਇਸ ਪ੍ਰਕਾਰ ਗੁਰਾਂ ਦੇ ਸ਼ਬਦ ਕਰਕੇ ਵਾਹਿਗੁਰੂ ਦੀ ਵਿਚਾਰ 'ਚ ਰੰਗੇ ਹੀ ਰਹਿੰਦੇ ਹਨ ਹਰ ਵਕਤ।
ਸੱਚੋ ਸੱਚਾ ਸੱਚ ਸਾਲਾਹੀ।
ਹੇ ਭਾਈ, ਸੱਚਾ ਪਿੱਛੇ ਵੀ ਸੀ, ਹੁਣ ਵੀ ਸੱਚਾ ਹੈ, ਅੱਗੇ ਨੂੰ ਵੀ ਸੱਚਾ ਹੋਵੇਗਾ। ਉਸ ਨੂੰ ਸਲਾਹੁਣਾ ਕਰੀਏ ਸੱਚੇ ਨੂੰ, ਰੋਮ ਰੋਮ ਕਰਕੇ ਵੀ, ਬਾਣੀ ਕਰਕੇ ਵੀ, ਮਨ ਕਰਕੇ ਵੀ ਸੱਚੇ ਨੂੰ ਸਲਾਹੁੰਦੇ ਰਹੀਏ ਤਿੰਨਾਂ ਕਾਲਾਂ 'ਚ ਹੀ।
ਏਕੋ ਵੇਖਾ ਦੂਜਾ ਨਾਹੀ।
ਫਿਰ ਦਿਵ ਦ੍ਰਿਸ਼ਟੀ ਜਾਗ ਪੈਂਦੀ, ਕੋਈ ਪਰਮੇਸ਼ਰ ਵੇਖੀਦਾ ਹੈ, ਦੂਸਰਾ ਹੋਰ ਕੋਈ ਨਹੀਂ ਉਸ ਤੋਂ ਭਿੰਨ।
ਗੁਰਮਤਿ ਊਚੋ ਊਚੀ ਪੌੜੀ।
ਇਹ ਸਤਿਗੁਰਾਂ ਦੀ ਜਿਹੜੀ ਗੁਰਮਤਿ ਹੈ, ਉੱਚੇ ਜਿਹੜੇ ਹਨਗੇ ਮੰਨੇ ਹੋਏ, ਉਹਨਾਂ ਸਾਰੇ ਉੱਚੇ ਸਾਧਨ ਮੰਨੇ ਆ। ਵਰਾਗ ਵੇ ਖੜ ਸੰਮਤੀ ਮੋਖ ਇੱਛਾਦਕ, ਸਰਵਣ ਗਿਆਨ, ਮਨਨ ਗਿਆਨ, ਨਿਧਿਆਸਨ ਗਿਆਨ, ਤਤੋਂ ਦਾ ਸੋਧਨ ਗਿਆਨ। ਇਹ ਗੁਰਮਤਿ ਦੀ ਜਿਹੜੀ ਹੈ, ਇਹ ਉੱਚੇ ਜਿਹੜੇ ਸਾਧਨ ਮੰਨੇ ਸਾਰਿਆਂ ਤੋਂ, ਉਦੋਂ ਉੱਚੀ ਪੌੜੀ ਇਹ ਭੂਮਿਕਾ ਹੈ ਗੁਰਮਤਿ ਦੀ, ਜਿਹੜੀ ਭਾਵ ਭਗਤੀ ਸਤਿਗੁਰਾਂ ਨੇ ਦੱਸੀ ਹੈ।
ਗਿਆਨ ਰਤਨ ਹਉਮੈ ਮਾਰੀ ਹੇ।
ਇਹ ਉਹਨਾਂ ਨੂੰ ਗਿਆਨ ਹੈ ਰੂਪੀ ਰਤਨ ਪ੍ਰਾਪਤ ਹੋਇਆ, ਜਿਨ੍ਹਾਂ ਨੇ ਹਉਮੈ ਨੂੰ ਮਾਰ ਲਿਆ ਹੈ। ਇਹ ਪਿਆਰੇ, ਇਹ ਗੁਰਮਤਿ ਦੀ ਉੱਚੀ ਤੋਂ ਉੱਚੀ ਪੌੜੀ ਹੈ। ਇਹਦੀ ਪੌੜੀ ਦੇ ਬਰਾਬਰ, ਭੂਮਿਕਾ ਦੇ ਬਰਾਬਰ ਹੋਰ ਭੂਮਿਕਾ ਕੋਈ ਨਹੀਂ ਪਹੁੰਚ ਸਕਦੀ। ਗੁਰੂ ਸਾਹਿਬ ਦੇ ਗਿਆਨ ਕਰਕੇ ਇਸ ਭਗਤੀ ਦੀ ਪੌੜੀ ਤੇ ਚੜ੍ਹ ਕੇ ਰਤਨ ਉਹਨਾਂ ਨੂੰ ਸਰੂਪ ਰੂਪੀ ਰਤਨ ਪ੍ਰਾਪਤ ਹੋਇਆ, ਦੇਹ ਦੀ ਹੰਗਤਾ ਮਾਰ ਲਈ, ਮੇਟ ਲਈ ਹੈ।
ਮਾਇਆ ਮੋਹ ਸ਼ਬਦ ਜਲਾਇਆ।
ਸ਼ਬਦ ਦੀ ਕਮਾਈ ਕਰਕੇ ਅੰਦਰੋਂ ਜਿਹੜਾ ਮਾਇਆ ਦਾ ਮੋਹ ਫੁਰਦਾ ਸੀ, ਵਾਹਿਗੁਰੂ ਦਾ ਪ੍ਰੇਮ ਪੈ ਗਿਆ, ਮੋਹ ਮਿਟ ਗਿਆ, ਮਾਇਆ ਦਾ ਮੋਹ ਜਾਲ ਦਿੱਤਾ ਹੈ ਬ੍ਰਹਮ ਅਭਿਆਸ ਰੂਪੀ ਅਗਨੀ ਕਰਕੇ।
ਸੱਚ ਮਨ ਵਸਿਆ ਜਾਂ ਤੁਧ ਭਾਇਆ।
ਹੇ ਮਹਾਰਾਜ ਜੀ, ਜਦੋਂ ਸੱਚਾ ਮਨ 'ਚ ਵਸ ਗਿਆ ਨਾਮ, ਜਦੋਂ ਵਸਿਆ ਤਾਂ ਤੇਰੇ ਤਾਈਂ ਭਾ ਗਿਆ। ਜਦੋਂ ਆਪ ਨੂੰ ਭਾਏ ਸੱਚੇ ਪਾਤਸ਼ਾਹ ਨਜ਼ਰ ਕਰੇ ਤਾਂ ਸਿਮਰਿਆ ਜਾਏ, ਤਾਂ ਸੱਚਾ ਨਾਮ ਮਨ 'ਚ ਵਸਿਆ।
ਸੱਚ ਮਨ ਵਸਿਆ ਜਾਂ ਤੁਧ ਭਾਇਆ। ਸੱਚੇ ਕੀ ਸਭ ਸੱਚੀ ਕਰਨੀ।
ਉਹ ਸੱਚੇ ਮਹਾਂਪੁਰਖਾਂ ਦੀ ਜਿਹੜੀ ਕਰਨੀ ਕਮਾਈ ਹੈ, ਸਾਰੀ ਸਚਾਈ ਵਾਲੀ ਹੈ। ਭਾਵ ਭਗਤੀ ਕਰਦੇ ਹਨ ਹਰ ਵਕਤ।
ਹਉਮੈ ਤਿਖਾ ਨਿਵਾਰੀ ਹੇ।
ਉਹਨਾਂ ਨੂੰ ਜਿਹੜੀ ਹਉਮੈ ਕਰਕੇ ਤੇ ਲੱਗਣੀ ਸੀ ਰਸਾਂ ਕਸਾਂ ਦੇ ਭੋਗਣ ਦੀ, ਇਹ ਉਹਨਾਂ ਨਿਵਰਤ ਕਰ ਲਈ ਹੈ, ਮੇਟ ਲਈ ਹੈ।
ਮਾਇਆ ਮੋਹ ਸਭ ਆਪੇ ਕੀਨਾ।
ਇਹ ਵੀ ਮਹਾਰਾਜ ਨੇ ਇੱਕ ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪੇਸ਼ ਦਿਖਲਾਈ, ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ।
ਇਹ ਮਾਇਆ ਦਾ ਮੋਹ ਵੀ ਜਿਹੜਾ ਪ੍ਰਵਿਰਤ ਕੀਤਾ ਹੈ, ਆਪ ਹੀ ਸੰਸਾਰ ਨੂੰ ਪਰਖਣ ਵਾਸਤੇ ਕੀਤਾ ਹੈ।
ਗੁਰਮੁਖ ਵਿਰਲੇ ਕਿਨਹੀ ਚੀਨਾ।
ਕਿਸੇ ਕਿਸੇ ਬਿਰਲੇ ਗੁਰਮੁਖ ਨੇ ਇਸ ਗੱਲ ਨੂੰ ਚੀਨਾ ਜਾਣਿਆ ਹੈ।
ਗੁਰਮੁਖ ਹੋਵੈ ਸੋ ਸੱਚ ਕਮਾਵੈ।
ਜਿਹੜੇ ਗੁਰਮੁਖ ਹੁੰਦੇ ਉਹ ਸੱਚੇ ਨਾਮ ਦੀ ਕਮਾਈ ਕਰਦੇ ਹਨ।
ਸਾਚੀ ਕਰਨੀ ਸਾਰੀ ਹੈ।
ਉਹਨਾਂ ਦੀ ਜਿਹੜੀ ਕਰਨੀ ਕਮਾਈ ਹੈ ਉਹ ਸੱਚਾਈ ਵਾਲੀ ਹੈ ਤੇ ਸਾਰੀ ਪੂਰਨ ਕਮਾਈ ਹੈ ਉਹਨਾਂ ਦੀ ਸਾਰ ਰੂਪ ਦੀ ਪ੍ਰਾਪਤੀ ਵਾਲੀ।
ਕਾਰ ਕਮਾਈ ਜੋ ਮੇਰੇ ਪ੍ਰਭ ਭਾਈ।
ਗੁਰਮੁਖਾਂ ਤਾਂ ਉਹੋ ਹੀ ਕਾਰ ਕਮਾਉਣਾ ਕੀਤੀ ਹੈ ਜੋ ਮੇਰੇ ਪ੍ਰਭੂ ਨੂੰ ਭਾਉਂਦੀ ਹੈ। ਮਹਾਰਾਜ ਦੀ ਰਜਾ 'ਚ ਗੁਰਮੁਖ ਰਹਿੰਦੇ ਹਨ ਹਰ ਵਕਤ।
ਹਉ ਮੈਂ ਤ੍ਰਿਸ਼ਨਾ ਸ਼ਬਦ ਬੁਝਾਈ।
ਕਿਹੜੀ ਕਾਰ ਕਮਾਉਣੀ? ਜਿਹੜੀ ਹਉਮੈ ਹੈ ਅੰਦਰ ਦੇਹ ਦੀ, ਤ੍ਰਿਸ਼ਨਾ ਹੈ ਭੋਗਾਂ ਦੀ, ਇਹ ਸ਼ਬਦ ਰੂਪੀ ਜਲ ਦੇ ਨਾਲ ਬੁਝਾਤੀ, ਮੇਟ ਦਿੱਤੀ ਹੈ।
ਗੁਰਮਤਿ ਸਦ ਹੀ ਅੰਤਰ ਸੀਤਲ।
ਸਤਿਗੁਰਾਂ ਦੀ ਅੰਮ੍ਰਿਤ ਨਾਮ ਦੀ ਮਤ ਸਿੱਖਿਆ ਦੁਆਰਾ ਸਦਾ ਮਨ ਸੀਤਲ ਠੰਡਾ ਰਹਿੰਦਾ ਹੈ।
ਹਉ ਮੈਂ ਮਾਰ ਨਿਵਾਰੀ ਹੈ।
ਜਿਸ ਹਉਮੈ ਨੂੰ ਸਾਰੀ ਸ੍ਰਿਸ਼ਟੀ ਨੂੰ ਮਾਰ ਦਿੱਤਾ ਹੈ, ਕਾਮਨਾ ਤੇ ਹਉਮੈ ਨਿਵਰਤ ਕਰ ਦਿੱਤੀ ਹੈ ਉਹਨਾਂ ਨੇ।
ਸੱਚ ਲੱਗੇ ਤਿਨ ਸਭ ਕਿਛ ਭਾਵੈ।
ਜੇ ਸੱਚੇ ਪਾਤਸ਼ਾਹ ਦੇ ਨਾਮ ਜਿਹੜੇ ਲੱਗੇ ਹੈ ਉਹਨਾਂ ਨੂੰ ਸਭ ਕੁਝ ਵਾਹਿਗੁਰੂ ਜੋ ਕੋਈ ਕਰ ਰਿਹਾ ਚੰਗਾ ਲੱਗਦਾ ਹੈ, ਪ੍ਰਸੰਨ ਰਹਿੰਦੇ ਹਨ।
ਸੱਚੈ ਸਬਦੇ ਸੱਚ ਸੁਹਾਵੈ।
ਉਹ ਭਾਈ ਸਤਿਗੁਰੂ ਦੇ ਸੱਚੇ ਸ਼ਬਦ ਦੁਆਰਾ ਸੱਚ ਸੁਖ ਵਿੱਚ ਸੱਚੇ ਹੋ ਕੇ ਸੋਭਨੀਕ ਹੁੰਦੇ ਨੇ ਮਹਾਰਾਜ ਸਰੂਪ ਵਿੱਚ।
ਐਥੈ ਸਾਚੇ ਸੇ ਦਰ ਸਾਚੇ।
ਜਿਹੜੇ ਇਸ ਲੋਕ 'ਚ ਸੱਚੇ 'ਚ ਜੁੜੇ ਹੋਏ ਹੈ ਉਹ ਦਰਗਾਹ 'ਚ ਵੀ ਸੱਚੇ ਵਿੱਚ ਹੀ ਮਿਲੇ ਹੋਏ ਹਨ।
ਨਦਰੀ ਨਦਰ ਸਵਾਰੀ ਹੈ।
ਨਜ਼ਰੀ ਪਰਮੇਸ਼ਰ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ ਉਹਨਾਂ ਦੀ ਬਿਰਤੀ ਸਵਾਰ ਦਿੱਤੀ ਹੈ। ਨਦਰੀ ਗੁਰਾਂ ਨੇ ਗਿਆਨ ਦ੍ਰਿਸ਼ਟੀ ਦੁਆਰਾ ਸਵਾਰਤੀ ਹੈ।
ਬਿਨ ਸਾਚੇ ਜੋ ਦੂਜੈ ਲਾਇਆ।
ਜਿਹੜਾ ਭਾਈ ਸੱਚੇ ਨਾਮ ਤੋਂ ਬਿਨਾਂ ਦੂਜੇ ਪਾਸੇ ਕੁਸੰਗਤ ਕਰਕੇ ਲਾਇਆ ਹੈ ਜਿਨ ਚਿੱਤ,
ਮਾਇਆ ਮੋਹ ਦੁਖ ਸਵਾਇਆ।
ਉਹਦੇ ਚ ਮਾਇਆ ਦਾ ਮੋਹ ਹੀ ਚਿੰਬੜਿਆ ਰਹਿੰਦਾ ਹੈ। ਸਭ ਦੇ ਅੰਦਰ ਦੁੱਖ ਹੀ ਜੰਮਣ ਮਰਨ ਦਾ ਆਇਆ ਹੈ ਬਹੁਤਾ।
ਬਿਨ ਗੁਰ ਦੁਖ ਸੁਖ ਜਾਪੈ ਨਾਹੀ।
ਬਿਨਾਂ ਗੁਰੂ ਸਾਹਿਬ ਤੋਂ ਦੁੱਖਦਾਇਕ ਕਿਹੜੀ ਚੀਜ਼ ਹੈ, ਸੁਖਦਾਇਕ ਕਿਹੜੀ ਚੀਜ਼ ਹੈ, ਇਹਦਾ ਗਿਆਨ ਨਹੀਂ ਜਾਣਿਆ ਜਾ ਸਕਦਾ।
ਮਾਇਆ ਮੋਹ ਦੁਖ ਭਾਰੀ ਹੈ।
ਆਪ ਦੱਸੋ ਮਹਾਰਾਜ। ਮਹਾਰਾਜ ਕਹਿੰਦੇ ਮਾਇਆ ਦਾ ਜਿਹੜਾ ਮੋਹ ਹੈ ਬੜਾ ਭਾਰੀ ਦੁੱਖ ਹੈ, ਸੁਖ ਪਰਮੇਸ਼ਰ ਦੇ ਚਿੰਤਨ ਵਿੱਚ ਹੀ ਹੈ। ਇਹ ਗੁਰੂ ਸਾਹਿਬ ਤੋਂ ਬਗੈਰ ਦੁੱਖ ਦੀ ਨਿਵਰਤੀ, ਸੁਖ ਦੀ ਪ੍ਰਾਪਤੀ ਜਾਣੀ ਨਹੀਂ ਜਾ ਸਕਦੀ। ਮਾਇਆ ਦੇ ਮੋਹ ਕਰਕੇ ਬੜਾ ਭਾਰੀ ਦੁੱਖ ਪੈਂਦਾ ਹੈ।
ਸਾਚਾ ਸ਼ਬਦ ਜਿਨਾ ਮਨ ਭਾਇਆ।
ਜਿਨ੍ਹਾਂ ਦੇ ਮਨ 'ਚ ਸੱਚਾ ਗੁਰਾਂ ਦਾ ਸ਼ਬਦ ਜੋ ਉਪਦੇਸ਼ ਹੈ ਇਹ ਭਾ ਗਿਆ ਹੈ।
ਪੂਰਬ ਲਿਖਿਆ ਤਿਨੀ ਕਮਾਇਆ।
ਉਹਨਾਂ ਨੇ ਪੂਰਵ ਉਹਨਾਂ ਦੇ ਮੱਥੇ ਤੇ ਮਹਾਰਾਜ ਲਿਖਤਾ ਵੀ ਇਸ ਜਨਮ ਵਿੱਚ ਇਹ ਪਰਮੇਸ਼ਰ ਦੀ ਪ੍ਰਾਪਤੀ ਕਰੇਗਾ। ਉਹਨਾਂ ਪੁਰਖਾਂ ਨੇ ਕਮਾਈ ਨੂੰ ਕੀਤਾ ਹੈ ਨਾਮ ਦੀ ਨੂੰ।
ਸੱਚੋ ਸੇਵ ਹੈ ਸੱਚ ਧਿਆਵ ਹੈ।
ਉਹ ਸੱਚੇ ਦਾ ਬਾਣੀ ਕਰਕੇ ਵੀ ਸੇਵਨ ਪੂਜਨ ਕਰਦੇ ਹੈ ਤੇ ਮਨ ਕਰਕੇ ਵੀ ਸੱਚੇ ਨੂੰ ਧਿਆਉਂਦੇ ਹਨ।
ਸੱਚ ਰਤੇ ਵਿਚਾਰੀ ਹੈ।
ਅਤੇ ਉਹ ਬਾਣੀ ਕਰਕੇ ਵੀ, ਸਰੀਰ ਕਰਕੇ ਵੀ ਸੱਚੇ ਚ ਰਤੇ ਹੋਏ ਹੈ, ਇਹ ਸਰੂਪ ਦੀ ਵਿਚਾਰ ਵਾਲੇ ਹਨ। ਹੇ ਪਿਆਰੇ,
ਗੁਰ ਕੀ ਸੇਵਾ ਮੀਠੀ ਲਾਗੀ।
ਧੰਨ ਉਹ ਗੁਰਮੁਖ ਹਨ ਜਿਨ੍ਹਾਂ ਨੂੰ ਸਤਿਗੁਰਾਂ ਦੀ ਸੇਵਾ, ਜਿਵੇਂ ਸੰਤ ਮਹਾਰਾਜ ਬਾਬਾ ਕਰਤਾਰ ਸਿੰਘ ਜੀ ਇਹ ਹੱਟ ਸਾਹਿਬ ਦੀ ਸੇਵਾ, ਸਰੋਵਰ ਬਣਾਉਣਾ, ਇਵੇਂ ਹੋਰਨਾਂ ਸਥਾਨਾਂ ਦੀ ਸੇਵਾ, ਇਹ ਜਿਨ੍ਹਾਂ ਨੂੰ ਮਿੱਠੀ ਪਿਆਰੀ ਲੱਗਿਆਈ ਹੈ,
ਅਨਦਿਨ ਸੂਖ ਸਹਿਜ ਸਮਾਧੀ।
ਉਹਨਾਂ ਨੂੰ ਰਾਤ ਦਿਨ ਸੁਖ ਸਰੂਪ ਵਿੱਚ ਸਹਿਜੇ ਸਮਾਧੀ ਜੁੜੀ ਰਹਿੰਦੀ, ਬਿਰਤੀ ਤਾੜੀ ਲੱਗੀ ਰਹਿੰਦੀ ਹੈ।
ਹਰ ਹਰ ਕਰਤਿਆਂ ਮਨ ਨਿਰਮਲ ਹੋਆ।
ਜੋ ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰਦੇ ਹੈ, ਹਰੀ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ, ਹਰੀ ਜੋ ਸਾਰਿਆਂ ਸੰਸਿਆਂ ਦਾ ਹਾਰਕ ਹੈ, ਉਚਾਰਨ ਕਰਦਿਆਂ ਮਨ ਉਹਨਾਂ ਨਿਰਮਲ ਸੁੱਧ ਹੋ ਗਿਆ ਹੈ।
ਗੁਰ ਕੀ ਸੇਵ ਪਿਆਰੀ ਹੈ।
ਸੁੱਧ ਮਨ ਵਾਲਿਆਂ ਨੂੰ ਗੁਰੂ ਸਾਹਿਬ ਦੀ ਸੇਵਾ ਪਿਆਰੀ ਲੱਗਦੀ ਹੈ ਪਿਆਰੇ।
ਸੇ ਜਨ ਸੁਖੀਏ ਸਤਿਗੁਰ ਸੱਚੇ ਲਾਏ।
ਉਹ ਭਾਈ ਸੁਖੀ ਪੁਰਖ ਹਨਗੇ ਜਿਹੜੇ ਸੱਚੇ ਪਾਤਸ਼ਾਹ ਸਤਿਗੁਰੂ ਨੇ ਆਪਦੇ ਅੰਮ੍ਰਿਤ ਨਾਮ ਵਿੱਚ ਲਾ ਲਏ ਹਨ।
ਆਪੇ ਭਾਣੇ ਆਪ ਮਿਲਾਏ।
ਆਪਦੀ ਰਜਾ ਵਿੱਚ ਚੱਲਦੇ ਹੋਏ ਜਾਣ ਕੇ ਆਪਦੇ ਸਰੂਪ ਵਿੱਚ ਮੇਲ ਲਏ ਹਨ।
ਸਤਿਗੁਰ ਰਾਖੇ ਸੇ ਜਨ ਉਬਰੇ।
ਜਿਨ੍ਹਾਂ ਦੇ ਸਤਿਗੁਰੂ ਸਿਰ ਉੱਪਰ ਠਾਂਡਾ ਗੁਰਸੂਰਾ ਰਾਖੇ ਹੋਏ ਹੈ, ਉਹ ਲੋਕ ਮਾਇਆ ਦੇ ਮੋਹ ਚੋਂ ਬਚ ਗਏ ਹਨ।
ਹੋਰ ਮਾਇਆ ਮੋਹ ਖੁਆਰੀ ਹੈ।
ਹੋਰ ਜਿੰਨੀ ਸਾਰੀ ਸ੍ਰਿਸ਼ਟੀ ਹੈ, ਇਹ ਮਾਇਆ ਦੇ ਮੋਹ 'ਚ ਲੱਗਿਆਂ ਦੀ ਖਰਾਬੀ ਹੁੰਦੀ ਹੈ, ਖੁਆਰ ਹੀ ਹੁੰਦੀ ਹੈ ਸ੍ਰਿਸ਼ਟੀ।
ਗੁਰਮੁਖ ਸਾਚਾ ਸ਼ਬਦ ਪਛਾਤਾ।
ਗੁਰਮੁਖਾਂ ਨੇ ਗੁਰਾਂ ਦੁਆਰਾ, ਮੁਖੀ ਸਤਿਗੁਰਾਂ ਦੁਆਰਾ ਸੱਚਾ ਜੋ ਪਰਮੇਸ਼ਰ ਹੈ ਗੁਰਾਂ ਦੇ ਉਪਦੇਸ਼ ਦੁਆਰਾ ਪਛਾਣਿਆ ਹੈ।
ਨਾ ਤਿਸ ਕੁਟੰਬ ਨਾ ਤਿਸ ਮਾਤਾ।
ਨਾ ਉਹਦੀ ਕੋਈ ਇਸਤਰੀ ਹੈ, ਨਾਨਕ ਭੰਡੇ ਵਾਹਰਾ ਏਕੋ ਸੱਚਾ ਸੋਏ, ਨਾ ਉਸਦੀ ਮਾਤਾ ਹੈ ਕੋਈ, ਨਾ ਕੋਈ ਪਿਤਾ ਹੈ।
ਏਕੋ ਏਕ ਰਵਿਆ ਸਭ ਅੰਤਰ।
ਇੱਕੋ ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਸਾਰਿਆਂ ਦੇ ਅੰਦਰ ਵਿਆਪਕ ਹੋ ਰਿਹਾ ਹੈ।
ਸਭਨਾ ਜੀਆਂ ਕਾ ਆਧਾਰੀ ਹੈ।
ਉਹ ਸਾਰਿਆਂ ਜੀਆਂ ਦਾ ਆਸਰਾ ਰੂਪ ਹੈ ਪਿਆਰੇ।
ਹਉਮੈ ਮੇਰਾ ਦੂਜਾ ਭਾਇਆ।
ਇਹ ਜਿਹੜੀ ਹਉਮੈ ਫੁਰਦੀ ਹੈ, ਮੇਰ ਪਦਾਰਥਾਂ ਦੀ ਫੁਰਦੀ ਹੈ, ਇਹੋ ਹੀ ਦ્વੈਤ ਭਾਅ ਹੈ।
ਕਿਛ ਨਾ ਚੱਲੈ ਧੁਰ ਖਸਮ ਲਿਖ ਪਾਇਆ।
ਉਹਨਾਂ ਦਾ ਕੋਈ ਜ਼ੋਰ ਨਹੀਂ ਚੱਲਦਾ ਕਿਸੇ ਪ੍ਰਕਾਰ ਇਹਨਾਂ ਦੀ ਮੇਟਣ ਨੂੰ, ਧੁਰੋਂ ਉਹਨਾਂ ਦੀ ਕਰਨੀ ਅਨੁਸਾਰ ਖਸਮ ਨੇ ਲਿਖਤ ਜਿਨ੍ਹਾਂ ਦੇ ਤੇ ਪਾਤੀ ਹੈ।
ਗੁਰ ਸਾਚੇ ਤੇ ਸਾਚ ਕਮਾਵਹਿ।
ਹੇ ਭਾਈ, ਸਤਿਗੁਰਾਂ ਸੱਚਿਆਂ ਦੀ ਸ਼ਰਨ ਪੈ ਕੇ ਸੱਚ ਨਾਮ ਦੀ ਕਮਾਈ ਕਰ ਸਕਦਾ ਹੈ ਪੁਰਖ।
ਸਾਚੈ ਦੂਖ ਨਿਵਾਰੀ ਹੈ।
ਸੱਚੇ ਪਾਤਸ਼ਾਹ ਦੇ ਨਾਮ ਕਰਕੇ ਸਤਿਗੁਰਾਂ ਨੇ ਦੁੱਖ ਉਹਨਾਂ ਦੇ ਨਿਵਰਤ ਕਰ ਦਿੱਤੇ ਹਨ, ਮੇਟ ਦਿੱਤੇ ਹਨ।
ਜਾਂ ਤੂੰ ਦੇਹ ਸਦਾ ਸੁਖ ਪਾਏ।
ਹੇ ਸੱਚੇ ਪਾਤਸ਼ਾਹ, ਜਦੋਂ ਆਪ ਬਖਸ਼ਦੇ ਹੋ ਤਾਂ ਹੀ ਇਹ ਜੀਵ ਸਦਾ ਸੁਖ ਨੂੰ ਪਾ ਸਕਦੇ ਹਨ।
ਸਾਚੈ ਸਬਦੇ ਸਾਚ ਕਮਾਏ।
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸੱਚ ਨਾਮ ਦੀ ਕਮਾਈ ਕਰਦੇ ਹਨ।
ਅੰਦਰ ਸਾਚਾ ਮਨ ਤਨ ਸਾਚਾ।
ਜਿਨ੍ਹਾਂ ਦੇ ਅੰਦਰ ਸੱਚਾ ਨਾਮ ਵਸ ਗਿਆ, ਉਹਨਾਂ ਮਨ ਤਨ ਦੇ ਅੰਦਰ ਸੱਚਾ ਪ੍ਰਗਟ ਹੋਇਆ ਪਰਮੇਸ਼ਰ।
ਭਗਤ ਭਰੇ ਭੰਡਾਰੀ ਹੇ।
ਉਹਨਾਂ ਦੇ ਹਿਰਦੇ ਰੂਪੀ ਭੰਡਾਰੇ ਭੰਡਾਰੀ ਬਣਾ ਤੇ ਭਗਤੀ ਦੇ ਭਰੇ ਹੋਏ ਹਨ।
ਆਪੇ ਵੇਖੈ ਹੁਕਮ ਚਲਾਏ।
ਆਪ ਹੀ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਕੇ ਫਿਰ ਉਹਨਾਂ ਤੇ ਵੇਖਦਾ ਹੈ, ਆਪ ਦੇ ਹੁਕਮ ਵੀ ਚਲਾਉਂਦੇ, ਆਪ ਜਪਦੇ ਤੇ ਹੋਰਨਾਂ ਨੂੰ ਜਪਾਉਂਦੇ ਹਨ।
ਆਪਣਾ ਭਾਣਾ ਆਪ ਕਰਾਏ।
ਜੋ ਆਪ ਨੂੰ ਭਾਉਂਦਾ ਹੈ ਭਾਣਾ ਆਪ ਮਹਾਰਾਜ ਉਹਨਾਂ ਦੇ ਪਾਸੋਂ ਮੰਨਣਾ ਕਰਾਉਂਦੇ ਹਨ।
ਨਾਨਕ ਨਾਮ ਰਤੇ ਬੈਰਾਗੀ।
ਸਤਿਗੁਰੂ ਜੀ ਕਹਿੰਦੇ ਜੋ ਮਹਾਰਾਜ ਦੇ ਨਾਮ 'ਚ ਰੰਗੇ ਹੋਏ ਹੈ ਉਹ ਪੂਰਨ ਵਿਰਾਗਵਾਨ ਹਨ, ਸੰਸਾਰ ਤੋਂ ਉਪਰਾਮ ਹਨ।
ਮਨ ਤਨ ਰਸਨਾ ਨਾਮ ਸਵਾਰੀ ਹੇ।
ਉਹਨਾਂ ਨੇ ਮਨ ਕਰਕੇ ਵੀ ਮਹਾਰਾਜ ਦੇ ਨਾਮ ਨੂੰ ਸਮਾਰਿਆ ਹੈ ਅਤੇ ਰਸਨਾ ਕਰਕੇ ਵੀ, ਤਨ ਕਰਕੇ ਵੀ ਰੋਮ ਰੋਮ ਗੁਰਮੁਖ ਹਰ ਧਿਆਵੇ, ਇਹ ਸਵਾਰਨਾ ਕੀਤਾ ਹੈ।